ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੀਨੀ ਆ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਆ ਜੀ। ਇੱਕ ਗੱਬਣ ਆ ਜੀ, ਇੱਕ ਸੂਇਆ ਸਵਾਇਆ ਨਾਗਾ, ਇੱਕ ਤੋਕੜਾ ਤੇ ਇੱਕ ਸਮਾਂ ਲੈਂਦੀ ਆ ਹਜੇ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮੀਨੀਆ, ਨਾਮ ਗਗਨਦੀਪ ਸਿੰਘ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਨੱਬੇ ਚਾਰ ਚੌਦਾਂ ਚੌਂਤੀ ਚਾਰ ਸਤਾਨਵੇਂ ਜੀ।
ਠੀਕ ਆ ਬਾਈ, ਇੱਕ ਨੰਬਰ ਤੋਹਫੇ ਤੋਂ ਸ਼ੁਰੂ ਕਰ ਲਾਂਗੇ ਜੀ।
ਹਾਂਜੀ,
ਪਹਿਲਾਂ ਤਾਂ ਬਿਊਟੀ ਚੈੱਕ ਕਰੋ ਜੀ। ਸੂਆ ਵੀਰੇ ਕਿੰਨਾ ਜੀ?
ਪਹਿਲਾ ਸੂਆ ਜੀ, ਪਲੂਣ ਸੂ।
ਦੰਦੋ ਜੀ?
ਦੰਦੋਂ ਮਤਲਬ ਦੋ ਦੰਦ ਹੀ ਹੋ ਗਏ।
ਬੱਚਾ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਸਮਾਂ ਜੀ ਇਹ ਪੰਜ ਚਾਰ ਦਿਨ ਲੈਂਦੀ ਹੈ ਜੀ।
ਪੰਜ ਤੋਂ ਚਾਰ ਦਿਨ ਹਜੇ ਡੇਟ ਮੁਤਾਬਕ ਪਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਸੀਮਨ ਕਿਹੜੇ ਦੀ ਆਪ ਜੀ?
ਸੀਮਨ ਵੀਰੇ, ਸੀਮ ਇਹਦੇ ਸੀਮਨ ਦਾ ਪਤਾ ਨਹੀਂ ਗਾ, ਇਹਦੇ ਜਿਹੜਾ ਲੱਗਿਆ ਉਹ ਜੱਗ ਜੱਗ ਦਾ ਲੱਗਿਆ ਵਾ।
ਜਿੱਗ ਦਾ ਲੱਗਿਆ ਵਾ। ਠੀਕ ਹੈ ਬਾਈ, ਰਿਕਾਰਡ ਮਿਲ ਜੂ ਉਹਦਾ ਜੀ?
ਹਾਂਜੀ, ਜੱਗ ਦਾ ਰਿਕਾਰਡ ਮਿਲ ਜੂ। ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਪਾ ਜੂ ਵੀਰੇ ਦੁੱਧ?
ਦੁੱਧ ਵੀਰੇ ਜੇ ਹਿਸਾਬ ਨਾਲ ਹਵਾਨਾ ਹੈਗਾ ਵਾ, ਉਸ ਹਿਸਾਬ ਨਾਲ ਪੱਚੀ ਲੀਟਰ ਤੱਕ ਇਹਦੇ ਲਈ ਬੜਾ ਨਹੀਂ ਹੈ।
ਥਣਾਂ ਦੇ ਡਨ ਹੈ ਜੀ?
ਜਮਾ ਡਨ ਹੈ ਵੀਰੇ, ਓਕੇ ਹੈ ਜਮਾ, ਪੂਰੀ ਹੈ ਵੀਰੇ, ਪੂਰੀ।
ਠੰਡੀ ਸੀਲ ਪੂਰੀ ਹੈ ਜੀ? ਠੀਕ ਹੈ ਜੀ ਵੀਰੇ, ਤੋੜ ਕੇ ਦਿਖਾ ਦਿਓ ਜੀ। ਬਾਕੀ ਸੀਲ ਸਲੱਗ ਪੂਰੀ ਆ। ਮੂੰਹ ਤੋਂ ਦੋ ਦੰਦ ਬੱਚਾ ਹੀ ਆ ਬਾਈ ਦੱਸਦਾ ਜੀ। ਬਾਕੀ ਬਰੀਡ ਦਾ ਅੰਤ ਕੋਈ ਨਹੀਂ, ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ ਜੀ। ਬਾਕੀ ਥਣ ਕੱਲਾ ਕੱਲਾ ਨਿੱਖੜ ਹੱਥੀ ਚਵਾਈ ਵਾਲਾ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਵਜਨ ਵਜੂਦ ਦੀ ਪੂਰੀ ਚੰਗੀ ਆ ਜੀ। ਮੂੰਹ ਤੋਂ ਦੋ ਦੰਦ ਬੱਚਾ, ਬੱਚੇ ਦੇ ਹਿਸਾਬ ਨਾਲ ਹਾਈਟ ਚੰਗੀ ਆ ਹਜੇ ਵੀਰੇ, ਕੱਦ ਕਾਠ ਹੋਰ ਕਰੂਗੀ, ਕਿਉਂਕਿ ਜਿੰਨਾ ਟਾਈਮ ਤੁਹਾਨੂੰ ਪਤਾ ਪਸ਼ੂ ਜਵਾਨ ਨਹੀਂ ਹੁੰਦਾ ਤੇ ਹਾਈਟ ਕਰੀ ਜਾਣੀ ਆ। ਜਰਸੀ ਦੇ ਮੁਕਾਬਲੇ ਬਰੀਡ ਪੂਰੀ ਆ। ਮੋੜ ਲਈ ਵੀਰ, ਛੋਟਾ ਜਿਹਾ ਕੰਨ ਆ, ਸੋਹਣੀ ਫੇਸ ਕੁਆਲਿਟੀ ਆ, ਤਿਆਰੀ ਬਹੁਤ ਚੰਗੀ ਆ। ਦਿਨ ਬਾਈ ਦਸ ਦਾ ਸਮਾਂ ਹਜੇ ਪੰਜ ਚਾਰ ਲੈ ਜੂਗੀ ਤੇ ਹਵਾਨਾ ਐਚ ਐਫ ਵਾਂਗੂ ਥੱਬੇ ਦਾ ਤਿਆਰ ਕਰੀ ਬੈਠੀ ਆ। ਜੇ ਪੰਜਾਂ ਚਾਰਾਂ ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਐਨ ਪੱਟਾਂ 'ਚ ਫਸਿਆ ਪਿਆ ਹੋਣਾ ਸੀਗਾ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫਿਕਸ ਆਰਡਰ ਆ ਜੀ, ਕੋਈ ਆਈਨ ਟੁੱਟ ਮਾਲੇ ਵਾ। ਹਵਾਨੇ ਦੀ ਤਿਆਰੀ ਚੈੱਕ ਕਰ ਸਕਦੇ ਹੋ। ਜਿਹੜੀਆਂ ਵਾਲ ਢਿੱਲਾਂ ਤੁਹਾਨੂੰ ਦਿਖ ਰਹੀਆਂ ਨੇ ਜੀ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਵਜਨ ਵਜੂਦ ਪੂਰਾ ਚੰਗਾ, ਚੈੱਕ ਕਰ ਸਕਦੇ ਹੋ। ਨੇੜੇ ਤੋਂ ਹਵਾਨਾ ਦਿਖਾ ਦਿੰਦੇ, ਸੂਰ ਤੋਂ ਲੈ ਕੇ ਤੇ ਖੁੱਚਾਂ ਤੱਕ ਜਾਂਦਾ, ਤੇ ਜਿਹੜੀ ਹਜੇ ਚਾਰ ਪੰਜ ਉਂਗਲਾਂ ਦੀ ਢਿੱਲ ਪਈ ਹੈ ਤੇ ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ। ਪੱਚੀ ਕਿੱਲੋ ਦੀ ਬਾਈ ਉਮੀਦ ਕਰਦੇ ਆ ਜੀ, ਬਾਕੀ ਦੁੱਧ ਸੇਵਾ ਦੇ ਸਿਰ ਤੇ ਆ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਠੰਡੀ ਸੀਲ ਤੇ ਥਣਾਂ ਦੀ ਓਕੇ ਹੋਊਗੀ।
ਗਾਂਟੇ
ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਇਹਦੀ ਅੱਸੀ ਹਜ਼ਾਰ ਰੁਪਏ ਕਰ ਰਹੇ ਆ, ਮਾਨ ਤਾਂ ਨਹੀਂ ਹੋਈ।
ਹੋ ਜੂ ਮਾਨ ਤਾਨ ਜੀ? ਠੀਕ ਹੈ ਜੀ। ਡਿਮਾਂਡ ਬਾਈ ਇਹਦੀ ਅੱਸੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਨ ਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲਦਾ ਰਹੂ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਰਹੀ ਨਾਲ ਜੀ।
ਕਦੋਂ ਸੂਈ ਹੈ ਜੀ?
ਇਹ ਵੀਰੇ ਤਿੰਨਾਂ ਕੁ ਮਹੀਨੇ ਸੂਈ ਹੋਈ ਆ।
ਬੱਚਾ ਜੀ?
ਉਹ ਆ ਰਿਹਾ ਬੱਚਾ ਇੱਧਰੋਂ।
ਬੱਚਾ ਜੀ ਮਗਰ, ਤੇ ਬੱਚੇ ਤੇ ਹੀ ਮਿਲਦੀ ਹੈ ਜੀ।
ਹਾਂਜੀ ਬੱਚਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਨੈਟ ਦੁੱਧ ਕਿੰਨਾ ਤਿਆਰ ਆ ਜੀ?
ਇਹ ਥੱਲੇ ਦਸ ਕਿਲੋ ਨੈਟ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ ਵੀਰੇ।
ਹਾਂਜੀ ਹਾਂਜੀ ਵੀਰ ਜੀ, ਜਮਾਂ ਡਨ ਆ ਜੀ, ਪੂਰੀ ਹੈ ਜੀ ਪੂਰੀ।
ਠੀਕ ਹੈ। ਥਣਾਂ ਦੀ ਡਨ ਹੈ ਜੀ, ਠੰਡੀ ਸੀਲ ਵੀ ਪੂਰੀ ਹੈ। ਠੀਕ ਹੈ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਬਾਈ?
ਇਹਦੇ ਵੀਰੇ ਪੈਂਤੀ ਹਜ਼ਾਰ ਰੁਪਈਆ।
ਹੋ ਜੂ ਲੈਸ ਜੀ?
ਹਾਂਜੀ ਵੀਰ ਜੀ ਹੋ ਜਾਊਗਾ।
ਠੀਕ ਹੈ ਜੀ। ਪੈਂਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਠੰਡੀ ਸੀਲ ਪੂਰੀ ਆ ਜੀ।
ਹਾਂਜੀ ਪੂਰੀ ਹੈ ਜੀ।
ਠੀਕ ਹੈ ਜੀ। ਅੱਗੇ ਵੀਰੇ ਆ ਗਈ ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਪਹਿਲੇ ਸੂਈ ਹੈ ਵੀ।
ਠੀਕ ਆ, ਸੂਆ ਪਹਿਲਾ ਸੂੰਦੀ ਆ ਜੀ, ਸੂਈ ਵੀ ਆ, ਚਾਰਾਂ ਮਹੀਨਿਆਂ ਦੀ ਸੂਈ ਹੋਈ ਆ।
ਹਾਂਜੀ, ਇਹ ਚਾਰ ਕੁ ਮਹੀਨੇ ਸੂਈ ਹੋਈ ਹੈ ਜੀ।
ਠੀਕ ਆ। ਬੱਚਾ ਜੀ ਇਹਦਾ?
ਬੱਚਾ ਇਹਦਾ ਹੈ ਨਹੀਂ ਕਿ ਬੱਚਾ ਮਰ ਗਿਆ ਸੀਗਾ।
ਤੇ ਏ ਆਈ ਵਗੈਰਾ ਹੋਈ ਆ ਜੀ?
ਇਹਨੇ ਇੱਕ ਵਾਰੀ ਤਾਰਾਂ ਕੱਟਤੀਆਂ ਸੀਗੀਆਂ ਪਰ ਟੀਕਾ ਨਹੀਂ ਭਰਾਇਆ ਜੀ।
ਕਿੰਨਾ ਨੈਟ ਦੁੱਧ ਤਿਆਰ ਹੈ ਜੀ?
ਦੁੱਧ ਚੌਦਾਂ ਕਿਲੋ ਹੋਊਗਾ ਜੀ ਹੁਣ।
ਜੋਕ ਕੇ ਦੇ ਦਾਂਗੇ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ ਹਾਂਜੀ ਹਾਂਜੀ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਪਹਿਲਾ ਸੂਈ ਆ ਜੀ, ਚਾਰ ਮੰਥ ਸਮਾਂ ਹੋ ਗਿਆ ਸੂਈ ਨੂੰ, ਚੌਦਾਂ ਕਿਲੋ ਨੈਟ ਦੁੱਧ ਜੋਕ ਕੇ ਲੈ ਜਿਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੀ ਡਨ ਆ ਜੀ, ਬੇਫਿਕਰ ਹੋ ਜਾਓ। ਠੰਡੀ ਸੀਲ ਪੂਰੀ ਆ ਬਾਈ।
ਹਾਂਜੀ ਹਾਂਜੀ ਵੀਰੇ ਪੂਰੀ ਆ।
ਠੀਕ ਆ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ, ਜਾਤ ਬਰੀਡ ਦੀ ਚੰਗੀ ਆ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਬਾਕੀ ਫਿਕਸ ਆਰਡਰ ਆ ਜੀ, ਕੋਈ ਆਏ ਨਹੀਂ ਗਾ ਵੀਰੇ ਟੁੱਟ ਮਾ ਲੇਵਾ। ਕਾਮਯਾਬ ਵੀ ਇਹੀ ਹੁੰਦਾ, ਤੁਹਾਨੂੰ ਪਤਾ ਹੀ ਆ। ਇੱਕ ਤਾਂ ਇਹਨੂੰ ਕੋਈ ਬਿਮਾਰੀ ਰਹਿਤ ਲੇਵਾ ਕਹਿ ਸਕਦੇ ਆ ਆਪਾਂ, ਤੇ ਬਾਕੀ ਦੁੱਧ ਵੀ ਕਰਮ ਵਾਲੀਆਂ ਫਿਕਸ ਆਰਡਰ ਵਾਲੀਆਂ ਚੰਗਾ ਦੇ ਦਿੰਦੀਆਂ ਹੁੰਦੀਆਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਬਈ?
ਇਹਦੀ ਚਾਲੀ ਹਜ਼ਾਰ ਰੁਪਈਆ ਜੀ।
ਹੋ ਜੂ ਲੈਸ ਜੀ?
ਬਸ ਮਾਣ ਹੀ ਹੋਣਾ ਜੀ ਥੋੜਾ।
ਮਾਣ ਨਹੀਂ ਹੋਣਾ।
ਹਾਂਜੀ, ਆਪਾਂ ਡਿਮਾਂਡ ਬਈ ਉਹੀ ਜਿਹੀ ਜਾਇਜ਼ ਕੀਤੀ, ਬਾਹਲੇ ਨਹੀਂ ਕਰਦੇ ਹੁੰਦੇ ਆਪਾਂ।
ਠੀਕ ਆ ਜੀ, ਜਾਇਜ਼ ਡਿਮਾਂਡ ਆ। ਠੀਕ ਆ ਜੀ, ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊ ਕਨੈਕਟ ਬਾਈ ਨਾਲ ਕਰ ਲਓ। ਇੱਕ ਬਾਈ ਕੋਲ ਚਾਰ ਨੰਬਰ ਤੋਹਫਾ। ਸੂਆ ਵੀਰੇ ਕਿੰਨਾ ਦਾ ਜੀ?
ਇਹ ਵੀਰੇ ਪਲੂਣਸ ਹੁੰਦੀ ਆ।
ਦੰਦੋ ਜੀ?
ਦੰਦੋਂ ਵੀਰੇ ਚੈੱਕ ਨਹੀਂ ਕੀਤੀ, ਦੋ ਦੋ ਹੀ ਹੋਊਗੀ।
ਠੀਕ ਆ ਜੀ।
ਹਾਂਜੀ ਵੀਰੇ,
ਲੈ ਚੱਲੀ ਵੀਰੇ ਇੱਧਰ ਨੂੰ। ਸਮਾਂ ਕਿੰਨਾ ਪਿਆ ਜੀ?
ਇਹਦਾ ਵੀਹ ਦਿਨ ਪਏ ਆ ਜੀ ਹਜੇ।
ਠੀਕ ਹੈ ਜੀ, ਇਹਦੇ ਵੀਹ ਦਿਨ ਪਏ ਆ ਬਾਈ ਦੱਸਦਾ, ਹਜੇ ਬਾਕੀ ਆ ਜੀ। ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ ਵੀਰੇ?
ਇਹਦੇ ਕਾਸ਼ਦੀਪ ਦਾ ਲੱਗਿਆ ਵੀਰੇ।
ਠੀਕ ਆ ਜੀ, ਸੀਮਨ ਇਹਦੇ ਆਕਾਸ਼ਦੀਪ ਦਾ ਲੱਗਿਆ ਵਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਮੋੜ ਲਿਆਈ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਗੁਲਾਬੀ ਥਣ ਆ, ਖੋਟ ਨਹੀਂ ਛਾਂਗ ਨਹੀਂ ਬਾਈ ਕਹਿੰਦਾ ਖੁੱਲੀ। ਬਾਕੀ ਵਜਨ ਵਜੂਦ ਪੂਰਾ ਚੰਗਾ। ਲੈ ਚੱਲੀ ਵੀਰੇ ਬਚਾ ਕੇ। ਤਿਆਰੀ ਇੱਕ ਹਿਸਾਬ ਦੀ ਮੰਨ ਕੇ ਚੱਲੋ ਕਰਮ ਵਾਲੀ ਨੇ ਸ਼ੁਰੂ ਹੀ ਕੀਤੀ ਆ ਜੀ। ਵੀਹਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਹਵਾਨਾ ਤਿਆਰ ਕਰ ਦੂ। ਖੁੱਲੀ ਫਿਰਦੀ ਆਈ ਆ, ਤਲਿਆਰੇ ਦੀ ਔਲ ਕਰਦੀ ਆ ਥੋੜੀ ਜੀ। ਬੈਕ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਦੇ ਆ, ਸੋਹਣਾ ਗੁਲਾਬੀ ਥਣ ਆ ਜੀ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ।
ਚੈੱਕ ਕਰ ਸਕਦੇ ਹੋ ਤੇ ਹਾਈਟ ਬਾਈ ਦੇ ਹਿਸਾਬ ਨਾਲ ਤੁਸੀਂ ਇਹ ਦੇਖ ਲਓ ਜੀ ਕਿੱਡੀ ਹੋਊ, ਤੇ ਬਾਕੀ ਠੰਡੀ ਸੀਲ ਪੂਰੀ ਆ, ਉੱਦਾਂ ਦੀ ਕੋਈ ਲੱਤ ਛਾੜ ਵਾਲੀ ਗੱਲ ਨਹੀਂ।
ਪੂਰੀ ਠੰਡੀ ਹੈ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਬਾਈ?
ਇਹਦਾ ਵੀਰੇ ਪਝੱਤਰ ਹਜ਼ਾਰ ਰੁਪਈਆ।
ਹੋ ਜੂ ਲੈਸ ਜੀ?
ਹਾਂਜੀ, ਮਾਣ ਹੋ ਜੂਗਾ ਜੀ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।